ਤਾਂ ਇਹ ਤਸਵੀਰਾਂ ਜੋ ਸਵੇਰੇ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਦਰਅਸਲ ਇਹ ਤਸਵੀਰਾਂ ਸਰਕਾਰੀ ਸਕੂਲ ਦੀਆਂ ਨੇ। ਜੀ ਹਾਂ, ਇਹ ਸਰਕਾਰੀ ਸਕੂਲ ਹੈ, ਨਾ ਕਿ ਕੋਈ ਮਹਿੰਗਾ ਪ੍ਰਾਈਵੇਟ ਸਕੂਲ, ਜਿੱਥੇ ਹਰ ਕਲਾਸ ਦੇ ਵਿੱਚ ਏਸੀ ਲੱਗਾ, ਯਾਨੀ ਕਿ ਪੂਰਾ ਸਕੂਲ ਹੈ ਜਿਹੜਾ ਫੁੱਲੀ ਏਸੀ ਕਰ ਦਿੱਤਾ। ਤਾਂ ਬਿਲਕੁਲ ਸਰਕਾਰ ਦੇ ਵੱਲੋਂ ਵਿਦਿਅਕ ਖੇਤਰ ਦੇ ਵਿੱਚ ਕੀਤੇ ਜਾ ਰਹੇ ਵੱਖ-ਵੱਖ ਕਾਰਜਾਂ ਤਹਿਤ ਸਰਕਾਰੀ ਸਕੂਲਾਂ ਲਈ ਵਿਸ਼ੇਸ਼ ਕਾਰਜ ਕੀਤੇ ਜਾ ਰਹੇ ਨੇ ਤੇ ਇਸੇ ਲੜੀ ਦੇ ਵਿੱਚ ਜਿੱਥੇ ਸਰਕਾਰੀ ਸਕੂਲਾਂ ਨੂੰ ਸਮਾਰਟ ਸਕੂਲ ਬਣਾਇਆ ਜਾ ਰਿਹਾ ਹੈ, ਹੋਰ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਉੱਥੇ ਸਰਕਾਰੀ ਸਕੂਲਾਂ ਦੇ ਵਿਦਿਆਰਥੀ ਇਨਫਰਾਸਟ੍ਰਕਚਰ ਦੇ ਪੱਖ ਤੋਂ ਵੀ ਕਮੀ ਮਹਿਸੂਸ ਨਾ ਕਰਨ, ਤਾਂ ਇਸ ਸੰਬੰਧੀ ਵੀ ਖਾਸ ਕੰਮ ਕੀਤਾ ਗਿਆ। ਤਾਂ ਬਿਲਕੁਲ ਇਸ ਲੜੀ ਤਹਿਤ ਸ਼੍ਰੀ ਮੁਕਤਸਰ ਸਾਹਿਬ ਸ਼ਹਿਰ ਦੇ ਵਿੱਚ ਸਥਿਤ ਸਰਕਾਰੀ ਪ੍ਰਾਇਮਰੀ ਸਕੂਲ ਸਿਟੀ ਸਵੇਰ ਨੂੰ ਫੁੱਲੀ ਏਸੀ ਕਰ ਦਿੱਤਾ। ਇਹ ਜ਼ਿਲ੍ਹੇ ਦਾ ਪਹਿਲਾ ਪ੍ਰਾਇਮਰੀ ਸਕੂਲ ਹੈ ਜਿੱਥੇ ਆਮ ਘਰਾਂ ਦੇ ਬੱਚੇ ਏਸੀ ਦੇ ਵਿੱਚ ਬੈਠ ਕੇ ਪੜ੍ਹਾਈ ਕਰਨਗੇ। ਤਾਂ ਸਕੂਲ ਦੇ ਫੁੱਲੀ ਏਸੀ ਹੋਣ ਤੇ ਅੱਜ ਵਿਸ਼ੇਸ਼ ਸਮਾਗਮ ਵੀ ਕੀਤਾ ਗਿਆ। ਇਸ ਸਮਾਗਮ ਦੌਰਾਨ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਸੁਖਜਿੰਦਰ ਸਿੰਘ ਕੌਣੀ ਪਹੁੰਚੇ ਨੇ। ਤਾਂ ਉੱਥੇ ਪਹੁੰਚ ਕੇ ਉਹਨਾਂ ਨੇ ਕੀ ਕੀ ਆਦੇਸ਼ ਦਿੱਤੇ ਨੇ, ਸਰਕਾਰ ਵੱਲੋਂ ਕਿਹੜੀਆਂ ਸਹੂਲਤਾਂ ਨੇ ਜਿਹੜੀਆਂ ਵਿਦਿਆਰਥੀਆਂ ਨੂੰ ਮੁਹੱਈਆ ਕਰਵਾਈਆਂ ਜਾਣਗੀਆਂ, ਇੱਕ ਵਾਰੀ ਉਹਨਾਂ ਦੀ ਜ਼ੁਬਾਨੀ ਤੁਸੀਂ ਆਪ ਹੀ ਸੁਣ ਲਵੋ।
ਕੋਣੀ ਸਾਹਿਬ, ਪ੍ਰਾਇਮਰੀ ਸਕੂਲ 'ਚ ਪਹੁੰਚੇ ਹੋ, ਅੱਜ ਏਸੀ ਕੀਤੇ ਜਾ ਰਹੇ ਆ, ਕੀ ਕਹਿਣਾ ਚਾਹੁੰਦੇ ਹੋ?
ਅ, ਦੇਖੋ, ਬਹੁਤ ਹੀ ਖੁਸ਼ੀ ਦੀ ਗੱਲ ਹੈ ਔਰ ਅ, ਸਰਕਾਰੀ ਪ੍ਰਾਇਮਰੀ ਸਕੂਲ ਮੁਕਤਸਰ ਦੇ ਵਿੱਚ ਜਿਹੜਾ ਸਰ ਫੁੱਲ ਸਕੂਲ ਜਿਹੜਾ ਏਸੀ ਕੀਤਾ ਗਿਆ ਹੈ। ਜਿਵੇਂ ਕਿ ਪੰਜਾਬ ਸਰਕਾਰ ਦੀ ਪਾਲਿਸੀ ਹੈ ਐਜੂਕੇਸ਼ਨ ਦੇ ਉੱਪਰ ਕਿ ਐਜੂਕੇਸ਼ਨ ਨੂੰ ਬਿਹਤਰ ਕਰਨਾ ਹੈ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਔਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦੇ ਉੱਦਮਾਂ ਸਦਕਾ ਔਰ ਖਾਸ ਤੌਰ ਤੇ ਸਾਡੇ ਜ਼ਿਲ੍ਹੇ ਦੇ ਡੀਓ ਜਸਪਾਲ ਮੌਂਗਾ ਜੀ, ਸਾਡੇ ਇੱਥੋਂ ਦੇ ਬੀਪੀਓ ਰਾਜਵਿੰਦਰ ਜੀ ਔਰ ਜਗਦੀਪ ਜੀ ਔਰ ਖਾਸ ਤੌਰ ਤੇ ਇਸ ਸਕੂਲ ਦੇ ਮੁਖੀ ਜਸਵੰਤ ਸਿੰਘ ਜੀ, ਜਿਨ੍ਹਾਂ ਦੇ ਉੱਦਮ ਸਦਕਾ ਇਹ ਸਕੂਲ ਨੂੰ ਫੁੱਲ ਏਸੀ ਕੀਤਾ ਗਿਆ ਹੈ। ਸਾਰੇ ਕਮਰਿਆਂ ਦੇ ਵਿੱਚ ਏਸੀ ਲਾਏ ਗਏ ਆ ਤਾਂ ਕਿ ਬੱਚਿਆਂ ਨੂੰ ਗਰਮੀ ਦੇ ਵਿੱਚ ਕੋਈ ਦਿੱਕਤ ਨਾ ਆਵੇ। ਔਰ ਇੱਥੇ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਜਦੋਂ ਸਟਾਫ ਨਾਲ ਗੱਲ ਹੋਈ ਤੇ ਇਹਨਾਂ ਨੇ ਇਹ ਗੱਲ ਕਹੀ ਕਿ ਸਾਡੇ ਸਕੂਲ ਦੀ ਜਿਹੜੀ ਕਪੈਸਿਟੀ ਹੈ ਉਹ ਘਟ ਗਈ, ਸਾਡੇ ਸਕੂਲ ਦੇ ਵਿੱਚ ਅਸੀਂ ਬੱਚਿਆਂ ਨੂੰ ਐਡਮਿਸ਼ਨ ਦੇਣ ਤੋਂ ਇਨਕਾਰ ਕੀਤਾ। ਇਹ ਪਹਿਲੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਐਡਮਿਸ਼ਨ ਲੈਣ ਦੇ ਲਈ ਲਾਈਨ ਦੇ ਵਿੱਚ ਲੱਗਣਾ ਪਿਆ। ਇਹ ਮਾਨ ਸਰਕਾਰ ਦੇ ਜਿਹੜੇ ਹੁਕਮ ਸੀ, ਮਾਨ ਸਰਕਾਰ ਦੇ ਉੱਦਮ ਹੈ ਜਿਹੜੇ ਐਜੂਕੇਸ਼ਨ ਦੇ ਵਿੱਚ ਚੰਗੇ ਕਦਮ ਪੁੱਟ ਰਹੀ ਹੈ, ਉਹਦਾ ਇਹ ਰਿਜ਼ਲਟ ਹੈ ਜੀ।
ਜਿਸ ਤਰ੍ਹਾਂ ਕਈ ਬਿਲਡਿੰਗਾਂ ਸਕੂਲ, ਪ੍ਰਾਇਮਰੀ ਸਕੂਲਾਂ ਵਿੱਚ ਜਿਹੜੀਆਂ ਕਿ ਕੰਡਮ ਹੋ ਚੁੱਕੀਆਂ, ਉਹਨਾਂ ਦਾ ਵੀ ਕੋਈ ਉਪਰਾਲਾ ਕਰ ਰਹੇ ਹੋ ਜਾਂ ਕਿਸੇ ਤਰ੍ਹਾਂ, ਜਾਂ ਪੂਰੇ ਪੰਜਾਬ ਵਿੱਚ ਵੀ ਏਸੀ ਲਾਏ ਜਾ?
ਸਰ, ਕਈ ਜਗ੍ਹਾ ਬਿਲਡਿੰਗਾਂ ਵੀ ਕਮਜ਼ੋਰ ਆ, ਉਹਨੂੰ ਲੈ ਕੇ ਮਾਨ ਸਰਕਾਰ ਦੀ ਕੀ ਪਾਲਿਸੀ ਹੈ?
ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ ਜੀ, ਪਹਿਲੀ ਸਰਕਾਰ ਆਈ ਹੈ ਜਿਹਨੇ ਸਰਕਾਰੀ ਸਕੂਲਾਂ ਦੀ ਬਾਉਂਡਰੀ ਵਾਲ ਵਾਸਤੇ, ਮੈਨੂੰ ਲੱਗਦਾ ਕੋਈ ਪਿੰਡ ਅਜਿਹਾ ਨਹੀਂ ਰਿਹਾ ਹੋਣਾ, ਡੀਓ ਸਾਹਿਬ ਮੇਰੇ ਨਾਲ ਬੈਠੇ ਆ, ਕਿ ਜਿਨ੍ਹਾਂ ਦੀ ਕੋਈ ਡਿਮਾਂਡ ਸੀ ਉਹ ਪੂਰੀ ਨਾ ਹੋਈ ਹੋਵੇ। ਜਿਨ੍ਹਾਂ ਨੇ ਰੂਮਸ ਦਾ ਦੱਸਿਆ ਔਰ ਸਾਡੇ ਇੱਥੇ ਗੁਰਪ੍ਰੀਤ ਸਾਹਿਬ ਬੈਠੇ ਆ, ਔਰ ਮੈਨੂੰ ਨਹੀਂ ਲੱਗਦਾ ਕਿਸੇ ਸਕੂਲ ਦੇ ਵਿੱਚ ਕਿਸੇ ਕਮਰੇ ਦੀ ਘਾਟ ਹੈ। ਇਸ ਕਰਕੇ ਠੀਕ ਹੈ, ਕੋਈ ਇੱਕ ਅੱਧਾ ਸਕੂਲ ਹੋ ਸਕਦਾ ਜਿਹਦੇ ਵਿੱਚ ਕੋਈ ਕਮਰੇ ਦੀ ਜਾਂ ਕਿਸੇ ਬਿਲਡਿੰਗ ਦੀ ਘਾਟ ਹੋਵੇ, ਪਰ ਅਦਰਵਾਈਜ਼ ਸਰਕਾਰੀ ਸਕੂਲਾਂ ਦੇ ਵਿੱਚ ਹੁਣ ਸਾਰਾ ਚੀਜ਼ਾਂ ਪ੍ਰੋਪਰ ਹੈਗੀਆਂ।
ਸਾਰੇ ਪੰਜਾਬ ਵਿੱਚ ਏਸੀ ਕੀਤੇ ਜਾ ਰਹੇ ਜਾਂ ਇਕੱਲੇ ਮੁਕਤਸਰ ਜ਼ਿਲ੍ਹੇ ਵਿੱਚ?
ਨਹੀਂ, ਇਹ ਸ਼ੁਰੂਆਤ ਹੈ। ਸ਼ੁਰੂਆਤ ਦੇ ਵਿੱਚ ਮੁਕਤਸਰ ਸਾਡਾ ਮੋਹਰੀ ਰਿਹਾ ਹਮੇਸ਼ਾ ਸਾਰੇ ਕੰਮਾਂ ਦੇ ਵਿੱਚ, ਤੇ ਅੱਜ ਅਸੀਂ ਪੰਜਾਬ ਦੇ ਲਈ ਸੇਧ ਬਣੇ ਆ ਔਰ ਮਾਰਗਦਰਸ਼ਕ ਬਣਿਆ ਸਾਡਾ ਮੁਕਤਸਰ ਜ਼ਿਲ੍ਹਾ, ਔਰ ਜ਼ਿਲ੍ਹੇ ਦੇ ਵਿੱਚੋਂ ਸਰਕਾਰੀ ਪ੍ਰਾਇਮਰੀ ਸਕੂਲ ਮੁਕਤਸਰ ਦਾ ਖਾਸ ਤੌਰ ਤੇ। ਔਰ ਮੈਂ ਖਾਸ ਤੌਰ ਤੇ ਵਧਾਈ ਦਿੰਦਾ ਸਾਡੇ ਐਮ ਐਲ ਏ ਜਗਦੀਪ ਸਿੰਘ ਜੀ ਕਾਕਾ ਬਰਾੜ ਜੀ ਦੇ ਉਦਮਾਂ ਸਦਕਾ, ਉਹਨਾਂ ਦੀ ਦੇਖ ਰੇਖ ਹੇਠਾਂ ਜਿਹੜਾ ਇੱਥੋਂ ਦਾ ਪ੍ਰਬੰਧ ਆ ਉਹ ਵੀ ਵਧੀਆ ਚੱਲ ਰਿਹਾ। ਔਰ ਖਾਸ ਤੌਰ ਤੇ ਇਸ ਸਕੂਲ ਨੂੰ ਦੇ ਸਟਾਫ ਨੂੰ ਸਾਰਿਆਂ ਨੂੰ ਵਧਾਈ ਹੈ ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵਿੱਚ ਇਹ ਪਹਿਲੀ ਵਾਰ ਪਿਰਤ ਸ਼ੁਰੂ ਕੀਤੀ ਔਰ ਇਸ ਨੂੰ ਸਾਰੇ ਪੰਜਾਬ ਦੇ ਵਿੱਚ ਲੈ ਕੇ ਜਾਵਾਂਗੇ।
Thank you ਜੀ।
ਜਿਸ ਤਰ੍ਹਾਂ ਦੋਦੇ ਦੀ ਗੱਲ ਕੀਤੀ, ਦੋਦਾ ਵਿੱਚ ਬਰਸਾਤ ਹੋਈ ਹੈ, ਪਾਣੀ ਖੜਾ ਰਿਹਾ ਲਗਾਤਾਰ, ਲੋਕਾਂ ਵਿੱਚ ਛੁੱਟੀ ਵੀ ਕੀਤੀ ਗਈ ਹੈ, ਕਿ ਉਸ ਵੇਲੇ ਵੀ ਕੋਈ ਉਪਰਾਲਾ ਕਰੋਗੇ ਕਿਤੇ?
ਦੇਖੋ, ਜਦੋਂ ਜਦੋਂ ਕੁਦਰਤੀ ਆਫਤਾਂ ਆਉਂਦੀਆਂ, ਕੁਦਰਤੀ ਆਫਤ ਦੇ ਵਿੱਚ ਤਾਂ ਵੱਡੇ ਵੱਡੇ ਪ੍ਰੋਜੈਕਟ ਫੇਲ ਹੋ ਜਾਂਦੇ ਆ, ਤਾਂ ਉਹਦੇ ਲਈ ਵੀ ਗਾਂਹ ਤੋਂ ਜਿਵੇਂ ਤੁਸੀਂ ਹੁਣ ਦੱਸਿਆ, ਅਸੀਂ ਚੰਗਾ ਕੰਮ ਕਰਨ ਦੇ ਲਈ ਜਾਂ ਉੱਥੋਂ ਜਿਹੜੀ ਸਮੱਸਿਆ ਆ ਰਹੀ ਹੈ ਉਹਨੂੰ ਦੂਰ ਕਰਨ ਦੇ ਲਈ ਉਪਰਾਲਾ ਕਰਾਂਗੇ।